ਕਹਿੰਦਾ ਸੀਟ ਤੇ ਕਮੈਂਟਰੀ ਮੈਂ ਦੇਣਾ, ਉਹ ਬਿਲਕੁਲ ਸੱਚ ਕਰ ਦਿਖਾਈ ਹੈ। ਮੇਰੇ ਆਰਡਰ ਹੋ ਗਏ ਜੀ, ਮੈਂ ਪੁੱਛਣਾ ਜਾਣ। ਕਿਸ ਤਰ੍ਹਾਂ ਆਰਡਰ ਹੋ ਗਏ ਜੀ, ਮੈਂ ਪੁੱਛਣਾ ਜਾਣ। ਕਿਸ ਤਰ੍ਹਾਂ ਆਰਡਰ ਹੋ ਗਏ ਜੀ, ਮੈਂ ਪੁੱਛਣਾ ਜਾਣ। ਕਿਸ ਤਰ੍ਹਾਂ?
ਤੁਹਾਡੇ ਘਰ ਚੋਰੀ ਹੋ ਗਈ, ਤੁਸੀਂ ਇਹਦਾ ਨਾਮ ਲਿਆ ਕੇ ਪੁੱਛਿਆ ਨਹੀਂ? ਜੇ ਪੁੱਛਣਾ ਕਿਹੜਾ
ਉਹ ਫੇਰ ਜਾ ਕੇ ਉਹ ਫੇਰ ਜਾ ਕੇ
ਉਹ ਯਾਰ ਤੁਸੀਂ ਜਾ ਕੇ ਪੁੱਛ ਲੈ ਕਿਹੜਾ।
ਮੈਂ ਕਹਿੰਦਾ ਉਹ ਆਪਣੇ ਆਪ ਆਇਆ।
ਆਇਆ ਫੇਰ ਕੀ ਪੁੱਛ।
ਦਸ ਜੂਨ ਦੋ ਹਜ਼ਾਰ ਪੱਚੀ, ਥਾਣਾ ਡਿਵੀਜ਼ਨ ਨੰਬਰ ਸੱਤ ਜਲੰਧਰ, ਇੱਕ ਦਰਖਾਸਤ ਪੁਲਿਸ ਨੂੰ ਵਸੂਲ ਹੋਈ ਸੀ, ਚੋਰੀ ਦੀ ਦਰਖਾਸਤ, ਤੇ ਇਸ ਦਰਖਾਸਤ ਦੀ ਜਾਂਚ ਜੁਟੀ ਪੁਲਿਸ ਨੇ ਮੌਕੇ ਤੇ ਬੁਲਾਏ ਸੀ ਕੁਝ ਸੰਦਿਗਧ ਆਰੋਪੀ। ਪਰ ਐਸਐਚਓ ਸਾਹਿਬ ਇਸ ਗੱਲ ਤੋਂ ਅਣਜਾਣ ਸਨ ਕਿ ਇਸ ਚੋਰੀ ਦੀ ਤਫਤੀਸ਼ ਉਹਨਾਂ ਦੇ ਤਬਾਦਲੇ ਦੀ ਵਜ੍ਹਾ ਬਣ ਜਾਏਗੀ।
ਮਾਲਕ ਤੂੰ ਵੀ ਹੈਗਾ, ਤੁਸੀਂ ਹੈਗੇ ਹੋ, ਤੁਸੀਂ ਹੈਗੇ ਹੋ।
ਯਾਰ ਹੁਣ ਜੇ ਚੰਗਾ ਉਹਨੇ ਗੱਲ
ਤੁਸੀਂ ਹੈਗੇ ਹੋ ਮਾਲਕ।
ਹੈਲੋ, ਬੱਚੇ ਦੀ ਮਾਂ ਜੀ, ਜੇ ਕੋਈ ਮੁੰਡਾ ਆਇਆ ਜੇ ਕੋਈ ਮੇਰੇ
ਚੋਰ ਮੈਨੂੰ ਦੱਸੋ, ਆਪਣੇ ਆਪ ਕੋ ਥਾਣੇ ਆਂਦਾ, ਦੱਸੋ ਮੈਨੂੰ।
ਜੇ ਵੈਰੀਫਾਈ ਇੱਕ ਮਿੰਟ, ਇੱਕ ਮਿੰਟ, ਜੇ ਤੁਹਾਡੇ ਘਰ ਚੋਰੀ ਹੋ ਗਈ, ਤੁਸੀਂ ਇਹਦਾ ਨਾਮ ਲਿਆ ਕੇ ਪੁੱਛਿਆ ਨਹੀਂ? ਜੇ ਪੁੱਛਣਾ ਕਿਹੜਾ
ਉਹ ਫੇਰ ਜਾ ਕੇ ਉਹ ਫੇਰ ਜਾ ਕੇ
ਉਹ ਯਾਰ ਤੁਸੀਂ ਜਾ ਕੇ ਪੁੱਛ ਲੈ ਕਿਹੜਾ।
ਮੈਂ ਕਹਿੰਦਾ ਉਹ ਆਪਣੇ ਆਪ ਆਇਆ।
ਆਇਆ ਫੇਰ ਕੀ ਪੁੱਛਿਆ, ਭੇਜ ਦੇ।
ਉਹ ਚੋਰ ਕਦੀ ਆਪਣੇ ਆਪ ਆਇਆ ਥਾਣੇ?
ਨਹੀਂ ਆਇਆ,
ਕੋਈ ਗੱਲ ਨਹੀਂ। ਚੋਰ ਕਦੀ ਆਪਣੇ ਆਪ ਆਇਆ ਥਾਣੇ? ਭਰਾ ਨੂੰ ਧੱਕੇ ਮਾਰੇ, ਧੱਕੇ ਮਾਰ ਕੇ ਉਹਨੂੰ ਥੱਪੜ ਮਾਰੇ। ਕੱਢੋ ਬਾਹਰ।
ਇਹ ਹੰਗਾਮਾ ਜਲੰਧਰ ਦੇ ਥਾਣਾ ਸੱਤ 'ਚ ਹੋ ਰਿਹਾ ਹੈ ਔਰ ਹੰਗਾਮਾ ਕਰਨ ਵਾਲੇ ਕੋਈ ਹੋਰ ਨਹੀਂ ਬਲਕਿ ਆਮ ਆਦਮੀਂ ਪਾਰਟੀ ਦੇ ਆਗੂ ਕੀਮਤੀ ਭਗਤ ਨੇ। ਕੀਮਤੀ ਭਗਤ ਨੇ ਜ਼ੋਰਦਾਰ ਹੰਗਾਮਾ ਕੀਤਾ। ਉਹਨਾਂ ਨੇ ਪੁਲਿਸ ਤੇ ਬਦਸਲੂਕੀ ਦਾ ਇਲਜ਼ਾਮ ਲਾਇਆ, ਜਦਕਿ ਦੂਸਰੇ ਪਾਸੇ ਇਲਾਕੇ ਦੇ ਐਸਐਚਓ ਭੂਸ਼ਣ ਕੁਮਾਰ ਸਿੱਧੇ ਤੌਰ ਤੇ ਇਸ ਗੱਲ ਤੋਂ ਇਨਕਾਰ ਕਰ ਰਹੇ ਸਨ। ਉਹ ਤਾਂ ਇਹੀ ਕਹਿ ਰਹੇ ਸਨ ਕਿ ਜੇਕਰ ਕਿਸੇ ਦੇ ਚੋਰੀ ਹੋਈ ਹੈ ਤੇ ਚੋਰੀ ਦੇ ਇਲਜ਼ਾਮਾਂ ਦੀ ਪੜਤਾਲ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਦੇ ਕੰਮ 'ਚ ਵਿਘਨ ਨਾ ਪਾਇਆ ਜਾਏ। ਹਾਲਾਂਕਿ ਇਸ ਹੀ ਟਾਕ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਮੈਂ ਥਾਣੇ ਦੇ ਵਿੱਚ ਨਹੀਂ ਰਹਿਣ ਦੇਵਾਂਗਾ। ਇਹ ਇਲਜ਼ਾਮ ਐਸਐਚਓ ਵੱਲੋਂ ਵੀ ਲਾਏ ਗਏ ਨੇ ਤੇ ਕੁਝ ਦੇਰ ਬਾਅਦ ਹੀ ਉਹਨਾਂ ਦੇ ਤਬਾਦਲੇ ਦੇ ਆਰਡਰ ਆ ਗਏ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਐਸਐਚਓ ਫੇਰ ਵੀ ਆਪਣੇ STAND ਤੇ ਕਾਇਮ ਸੀ ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਉਹਨਾਂ ਦੀ ਬਦਲੀ ਹੋ ਗਈ ਹੈ ਤੇ ਉਹ ਚੱਲੇ ਨੇ, ਪਰ ਉਹ ਆਪਣੇ STAND ਤੇ ਕਾਇਮ ਦਿਖੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਗਏ ਐਸਐਚਓ ਸਾਹਿਬ।
ਸਰ, ਜਿਹੜਾ ਚੋਰੀ ਦਾ ਮਾਮਲਾ ਸੀਗਾ, ਕੀ ਸੀਗਾ ਤੇ ਅੱਜ ਜਿਹੜਾ ਵਿਵਾਦ ਹੋਇਆ ਕਿਸ ਕਾਰਨ ਹੋਇਆ ਜੀ?
ਕੱਲ੍ਹ ਸ਼ਾਮੀ ਮੈਂ ਥਾਣੇ ਹਾਜ਼ਰ ਸੀਗਾ। ਰਤਨਜੀਤ ਕੌਰ ਨੇ ਆਣ ਕੇ ਮੈਨੂੰ ਕੰਪਲੇਂਟ ਦਿੱਤੀ ਹੈ ਵੀ ਮੈਂ ਆਪਣੇ ਜਿਹੜਾ ਦਰਾਜ ਆ ਉਹਦੇ ਵਿੱਚ ਛੇ ਚੂੜੀਆਂ ਤੇ ਸੱਠ ਲੱਖ ਸੱਠ ਹਜ਼ਾਰ ਰੁਪਇਆ ਰੱਖਿਆ ਸੀਗਾ ਅਤੇ ਮੈਂ ਉਹ ਦਰਾਜ ਨੂੰ ਲੋਕ ਲਾ ਕੇ ਚਾਬੀ ਨਾਲ ਲੈ ਗਈ ਸੀ।
ਜੀ।
ਮੇਰੇ ਘਰ ਉਸ ਉਸ ਟਾਈਮ 'ਤੇ ਇੱਕ ਮੋਹਿਤ ਅਤੇ ਦੂਜਾ ਦੂਜਾ ਜਿਹੜਾ ਜਗੇਸ਼ ਸੀਗਾ, ਇਹ ਕੰਮ ਕਰ ਰਹੇ ਸੀਗੇ ਔਰ ਸਾਰਾ ਜਿੱਦਾਂ ਹੈਗਾ ਲੱਕੜ ਦਾ ਕੰਮ ਇਹਨਾਂ ਨੇ ਕੀਤਾ।
ਜੀ।
ਇਹਨਾਂ ਨੂੰ ਪਤਾ ਵੀ ਲੋਕ ਕਿੱਦਾਂ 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 ਨਹੀਂ ਹੈਗੇ।
ਉਹ ਕਹਿੰਦੇ ਮੁੜ ਕੇ ਅਸੀਂ ਬਿਜ਼ੀ ਰਹੇ, ਲੋਕ ਘੱਟ ਖੋਲ੍ਹੀਦਾ ਸੀਗਾ। ਜਦੋਂ ਕੱਲ੍ਹ ਖੋਲ੍ਹ ਕੇ ਦੇਖਿਆ ਇਹਦੇ 'ਚੋਂ ਸਮਾਨ ਹੈ ਨਹੀਂ ਸੀ। ਜਿਸ ਸੰਬੰਧ ਵਿੱਚ ਇਹਨਾਂ ਨੇ ਗੱਲ ਕੀਤੀ ਸਵੇਰੇ ਜੋਗੇਸ਼ ਕੁਮਾਰ ਨਾਲ ਵੀ ਸਾਡਾ ਸਮਾਨ ਵਿੱਚੋਂ ਹੈ ਨਹੀਂ ਗਾ, ਅਤੇ ਜਿਹਨੇ ਕਿਹਾ ਵੀ ਮੈਂ ਬਾਹਰ ਹੈਗਾ, ਸ਼ਾਮ ਨੂੰ ਤੁਹਾਡੇ ਕੋਲ ਆਉਂਦਾ। ਉਹ ਸ਼ਾਮ ਨੂੰ ਮੇਰੇ ਕੋਲ ਕੰਪਲੇਂਟ ਕਰਨ ਆ ਗਏ ਅਤੇ ਇਨ ਬਿਟਵੀਨ ਜਿਹੜਾ ਜੋਗੇਸ਼ ਕੁਮਾਰ ਨੇ ਦੁਕਾਨ 'ਤੇ ਪਹੁੰਚ ਗਿਆ।
ਜੀ।
ਦੁਕਾਨ 'ਤੇ ਜਾ ਕੇ ਅਤੇ ਉਹਨੇ ਫੋਨ ਕੀਤਾ ਇਹਨਾਂ ਨੂੰ। ਉਸ ਟਾਈਮ 'ਤੇ ਮੈਂ ਐਸ ਪੀ ਸਾਹਿਬ ਦੇ ਦਫ਼ਤਰ ਇਹ ਤਿੰਨਾਂ ਮਾ ਆਪਣੇ ਰਤਨਜੀਤ ਕੌਰ ਅਤੇ ਸਹਿਜੀਤ ਅਤੇ ਰਮਨ, ਤਿੰਨੇ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਇਹਨਾਂ ਨਾਲ ਉੱਥੇ ਐਸ ਪੀ ਸਾਹਿਬ ਕੋਲ ਬੈਠੇ ਸੀਗੇ, ਇਹ ਸਾਰੇ ਪੁੱਛਗਿੱਛ ਕਰ ਰਹੇ ਸੀਗੇ।
ਜੀ।
ਉਹਨਾਂ ਨੂੰ ਉੱਥੇ ਬੈਠਿਆਂ ਹੀ ਬੁਲਾ ਲਿਆ, ਹਾਂ ਵੀ ਥਾਣੇ ਆਓ।
ਜੀ।
ਉਹ ਜਿਹੜੇ ਆਪਣੇ ਕਰੀਬ ਘੰਟੇ ਬਾਅਦ ਥਾਣੇ ਆਏ ਜੀ ਅਤੇ ਉਹਨੂੰ ਇਹ ਆਪਣੇ ਮੈਂ ਦਫ਼ਤਰ 'ਚ ਲਿਜਾ ਕੇ ਮੋਹਿਤ ਵਿੱਚ ਪੁੱਛਗਿੱਛ ਕਰਨ ਹੀ ਲੱਗਾ ਸੀ। ਉਹਦਾ ਪਿਓ ਜਿਹੜਾ ਵਾ ਉਹ ਸਾਡਾ ਉੱਚੀ ਬਦਕਲਾਮੀ ਕਰਨ ਲੱਗਾ। ਉਹਨੂੰ ਮੈਂ ਕਿਹਾ, ਸ਼੍ਰੀਮਾਨ ਜੀ, ਮੈਨੂੰ ਕੰਮ ਕਰਨ ਦਿਓ, ਤੁਸੀਂ ਬਾਹਰ ਜਾਓ।
ਜੀ।
ਮੈਂ ਆਪਣੇ ਦਫ਼ਤਰ ਜਾ ਕੇ ਬਾਹਰ ਕਰਤਾ ਅਤੇ ਉਸ ਤੋਂ ਬਾਅਦ ਅੱਜ ਦੁਬਾਰਾ ਟਾਈਮ ਦਿੱਤਾ ਸੀਗਾ, ਬੁਲਾਇਆ ਸੀ ਉਹਨੂੰ, ਫਿਰ ਤੁਸੀਂ ਦੁਬਾਰਾ ਆਇਓ। ਅਤੇ ਅੱਜ ਜਿਹੜਾ ਭੇਜਣ ਲੱਗੇ ਦੁਬਾਰਾ, ਸਾਡੇ ਕੋਲ ਟਾਈਮ ਹੈ ਨਹੀਂ ਸੀਗਾ, ਮੈਂ ਸ਼ੋਭਾ ਯਾਤਰਾ ਜਾਣਾ ਸੀਗਾ।
ਹੂੰ। ਜੀ।
ਅਤੇ ਉਸ ਟਾਈਮ 'ਤੇ ਜਿਹੜਾ ਕੀਮਤੀ ਭਗਤ ਆਇਆ ਅੰਦਰ ਆਣ ਕੇ, ਕਹਿੰਦਾ ਤੇਰੀ ਜ਼ਰੂਰਤ ਕਰਨਾ ਪੈ ਗਈ, ਤੂੰ ਮੇਰੇ ਭਤੀਜੇ ਨੂੰ ਚੋਰੀ ਦਾ ਇਲਜ਼ਾਮ 'ਚ ਬੁਲਾਵੇਂ। ਮੈਂ ਦੱਸਿਆ ਵੀ ਹਾਂ ਵੀ ਅਗਲੇ ਇਲਜ਼ਾਮ ਲਾ ਰਹੇ, ਤੇ ਅਸੀਂ ਵੈਰੀਫਾਈ ਕਰਨਾ ਸਾਡਾ ਕੰਮ ਹੈ।
ਜੀ।
ਕਹਿੰਦੇ ਤੁਹਾਨੂੰ ਕੋਈ ਅਧਿਕਾਰ ਨਹੀਂ। ਜਿਹਨੇ ਮੈਂ ਸੀ ਆਰ ਪੀ ਸਾਨੂੰ ਅਧਿਕਾਰ ਦਿੰਦੀ ਹੈ, ਅਸੀਂ ਜਿਹੜਾ ਹੈਗਾ ਪੁੱਛਗਿੱਛ ਵਾਸਤੇ ਕਿਸੇ ਨੂੰ ਕਦੇ ਵੀ ਬੁਲਾ ਸਕਦੇ ਹਾਂ।
ਜੀ।
ਜਦ ਕਿ ਉਹ ਤੇ ਡਾਇਰੈਕਟਲੀ ਉੱਤੇ ਐਲੀਗੇਸ਼ਨ ਲਾ ਰਹੇ ਨੇ, ਜਿਹਨੇ ਕਿਹਾ ਵੀ ਤੈਨੂੰ ਇੱਕ ਮਿੰਟ ਦਾ ਕੰਮ ਹੈ ਕੁਰਸੀ ਤੋਂ ਉਠਾਉਣਾ, ਇੱਕ ਮਿੰਟ ਤੋਂ ਕੁਰਸੀ ਲਾ ਕੇ ਉਹ ਮਾਰੂੰਗਾ।
ਹੂੰ।
ਅਤੇ ਜਿੰਨਾ ਮੈਂ ਦੱਸਿਆ ਵੀ ਹਾਂ ਵੀ ਠੀਕ ਹੈ, ਮੈਂ ਨਾ ਬਦਨਾਮੀ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ, ਤੁਸੀਂ ਆਪਣੇ ਵੱਲੋਂ ਜੋ ਮੈਂ ਕਰਨਾ ਸੀ ਇਹ ਕਰ ਆਪਣਾ ਸਹੀ ਕੰਮ ਕਰ।
ਜੀ। ਕਿਉਂਕਿ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ, ਆਪਣਾ ਜਿਹੜੀ ਬਹਿਸ ਜਿਹੜੀ ਹੈ ਤੁਹਾਡੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ।
ਇਹ ਜ਼ਿਆਦਾ ਬੋਲਣ ਲੱਗ ਪਿਆ, ਜੇ ਜਦੋਂ ਹਟਦਾ ਨਹੀਂ ਸੀਗਾ। ਇਹਨੇ ਕਾਫੀ ਐਲੀਗੇਸ਼ਨ ਪੁਲਿਸ ਬੁਲਾਉਣੇ ਸ਼ੁਰੂ ਕਰਤੇ ਅਤੇ ਉਸ ਟਾਈਮ 'ਤੇ ਮੈਂ ਸਮਝਾਇਆ, ਫਿਰ ਜੇ ਨਹੀਂ ਸਮਝਿਆ ਮੈਂ ਇਹਨਾਂ ਨੂੰ ਦਫ਼ਤਰ 'ਚੋਂ ਬਾਹਰ ਕਰ ਦਿੱਤਾ।
ਜੀ।
ਤੇ ਬਾਹਰ ਜਾ ਕੇ ਤੇ ਫਿਰ ਫਿਰ ਜ਼ਿਆਦਾ ਬੋਲਣ ਲੱਗਾ ਇਹ। ਅਤੇ ਇਨ ਬਿਟਵੀਨ ਜਿਹੜਾ ਹੈਗਾ ਮੈਨੂੰ ਡਿਪਟੀ ਸਾਹਿਬ ਦਾ ਫੋਨ ਆਇਆ, ਡਿਪਟੀ ਸਾਹਿਬ ਨੇ ਬੁਲਾ ਲਿਆ, ਮੈਂ ਡਿਪਟੀ ਸਾਹਿਬ 'ਚ।
ਕੀ ਲੱਗਦਾ ਕਿ ਜੇਕਰ ਇੱਦਾਂ ਦੇ ਪੋਲੀਟੀਕਲ ਲੋਕ ਹੀ ਜੇਕਰ ਪ੍ਰਸ਼ਾਸਨ ਦੇ ਉੱਤੇ ਦਬਾਅ ਪਾਉਣਗੇ ਤੇ ਪ੍ਰਸ਼ਾਸਨ ਕਿਵੇਂ ਕੰਮ ਜਿਹੜਾ ਹੈ ਕਰੂਗਾ, ਕਿਵੇਂ ਜਿਹੜਾ ਹੈ ਇੱਦਾਂ ਦੀਆਂ ਵਾਰਦਾਤਾਂ ਦੇ ਜਿਹੜੇ ਲੋਕ ਕਰਦੇ ਨੇ ਉਹਨਾਂ ਉੱਤੇ ਨਕੇਲ ਕੱਸੀ ਜਾਏਗੀ?
ਸਿਰਫ ਉਹਨੂੰ ਇਹੋ ਈਗੋ ਵੀ ਮੇਰੇ ਭਤੀਜੇ ਨੂੰ ਕਿਉਂ ਬੁਲਾਇਆ ਗਿਆ, ਵੀ ਮੇਰਾ ਭਤੀਜਾ ਵਾ, ਉਹ ਚੋਰੀ ਨਹੀਂ ਕਰ ਸਕਦਾ।
ਹੂੰ। ਹੂੰ।
ਜੇ ਚੋਰੀ ਨਹੀਂ ਕਰ ਸਕਦਾ ਤਾਂ ਪੁੱਛਗਿੱਛ ਕਰਨ ਦੇ ਫਿਰ ਕੀ ਪ੍ਰੋਬਲਮ ਕੀ ਹੈ?
ਜੀ।
ਤੇ ਜੇ ਪ੍ਰੋਬਲਮ ਅਸੀਂ ਪੁੱਛ ਰਹੇ ਹਾਂ ਵੀ ਪੁੱਛਗਿੱਛ ਕਰਨ ਦੇ ਬਾਵਜੂਦ ਜੇ ਪ- ਪਤਾ ਲੱਗਦਾ, ਦੂਸਰਾ ਜਿਹੜਾ ਠੇਕੇਦਾਰ ਆ ਲਾਗੇ ਉਹ ਆਰਾਮ ਨਾਲ ਖੜਾ, ਉਹ ਨਹੀਂ ਬੋਲ ਰਿਹਾ, ਜਿਸ ਤੋਂ ਸਮਝ ਆ ਰਿਹਾ ਹਾਂ ਵੀ ਉਹਦੇ ਵਿੱਚ ਕੁਛ ਨਹੀਂ ਹੈਗਾ, ਤੇ ਇਹੀ ਕਿਉਂ ਜ਼ਿਆਦਾ ਆਪਣੇ ਟੱਪ ਰਹੇ ਨੇ ਹਰ ਗੱਲ 'ਤੇ?
ਜੀ।
ਇਹਨਾਂ ਨੂੰ ਲੱਗਦਾ ਵੀ ਹੋ ਸਕਦਾ ਵੀ ਚੋਰੀ ਇਹਨੇ ਕੀਤੀ ਹੋਵੇ ਮੋਹਿਤ ਨੇ।
ਜੀ, ਬਿਲਕੁਲ। ਜੇਕਰ ਕੱਲ੍ਹ ਨੂੰ ਦੋਸ਼ੀ ਪਾਇਆ ਜਾਂਦਾ ਤੇ ਫਿਰ ਕੀ ਰਹੇਗਾ?
ਦੇਖੋ ਜੀ, ਹੁਣ ਮੇਰੀ ਬਦਲੀ ਹੋ ਚੁੱਕੀ ਹੈ, ਮੈਂ ਜਾ ਰਿਹਾ।
ਜੀ।
ਅਤੇ ਵੈਸੇ ਜਿਹੜਾ ਹੈਗਾ ਐਸ ਪੀ ਸਾਹਿਬ ਨੇ ਹੁਕਮ ਦੇ ਦਿੱਤਾ ਵੀ ਜਿਹੜਾ ਹੈਗਾ ਵਾ ਅਨਨੋਨ ਬੰਦੇ 'ਤੇ ਪਰਚਾ ਦਿੱਤਾ ਜਾਵੇ, ਜਦ ਕਿ ਉਹਨਾਂ ਬਾਈ ਨੇ ਦਰਖਾਸਤ ਦੇ ਗਏ ਨੇ।
ਜੀ।
ਅਤੇ ਦੇਖਦੇ ਹਾਂ ਹੁਣ ਅੱਗੋਂ ਪਰਚਾ ਦਿੰਦੇ ਕੀ ਕਰਦੇ ਆ, ਉਹ ਹੁਕਮ ਨਹੀਂ ਹੈ।
ਠੀਕ।
ਹੁਣ ਜੇਕਰ ਐਸਐਚਓ ਸਾਹਿਬ ਦੇ ਦਾਅਵੇ ਨੂੰ ਸਹੀ
ਮਾਲਕ ਤੂੰ ਵੀ ਨਹੀਂ ਹੈਗਾ।
ਤੁਸੀਂ ਹੈਗੇ ਹੋ?
ਮੰਨੀਏ ਤੇ ਉਹ ਸਿਰਫ ਆਪਣੀ ਡਿਊਟੀ ਨਿਭਾ ਰਹੇ ਸੀ,
ਤੁਸੀਂ ਹੈਗੇ ਹੋ?
ਯਾਰ ਹੁਣ ਜੇ ਚੰਗਾ
ਔਰ ਆਮ ਆਦਮੀ ਪਾਰਟੀ ਦੇ ਲੀਡਰ ਦੇ ਨਾਲ ਪੰਗਾ
ਨਹੀਂ, ਤੁਸੀਂ ਹੈਗੇ ਹੋ ਥਾਣੇ ਮਾਲਕ?
ਹੈਲੋ ਪੱਚੀ ਜੀ ਜੀ, ਜੇ ਕੋਈ ਮੁੰਡਾ ਆਇਆ ਨੂੰ ਚੰਗੀ ਮਿੰਟ ਗੱਲ
ਲੈਣਾ ਇਹਨਾਂ ਨੂੰ ਮਹਿੰਗਾ ਪੈ ਗਿਆ।
ਚੋਰ ਮੈਨੂੰ ਦੱਸੋ, ਆਪਣੇ ਆਪ ਥਾਣੇ ਆਂਦਾ, ਦੱਸੋ ਮੈਨੂੰ।
ਹੁਣ ਸਵਾਲ ਇਹ ਉੱਠਦਾ ਹੈ ਕਿ ਜੇਕਰ ਐਸਐਚਓ ਸਿਰਫ ਤਫਤੀਸ਼ ਕਰ ਰਹੇ ਸਨ ਤੇ ਉਹਨਾਂ ਨੂੰ ਲਾਈਨ ਹਾਜ਼ਰ ਕਰਕੇ ਕਿਸ ਤਰੀਕੇ ਦਾ ਮੈਸੇਜ ਦਿੱਤਾ ਗਿਆ ਹੈ?
ਇੱਕ ਮਿੰਟ, ਇੱਕ ਮਿੰਟ, ਜੇ ਤੁਹਾਡੇ ਘਰ ਚੋਰੀ ਹੋ ਗਈ, ਤੁਸੀਂ ਇਹਦਾ ਨਾਮ ਲਿਆ ਕੇ ਪੁੱਛਿਆ ਕਿ ਨਹੀਂ?
ਸ਼ਹਿਰ ਭਰ 'ਚ ਇਹ ਤਬਾਦਲਾ ਚਰਚਾ ਦਾ ਵਿਸ਼ਾ ਬਣ ਗਿਆ ਹੈ।
ਜੇ ਪੁੱਛਣਾ ਕਰਾਂਗੇ।
ਐਸਐਚਓ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਅਨਨੋਨ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਦੇ ਆਰਡਰ ਉੱਤੇ ਆਏ ਨੇ, ਯਾਨੀ ਕਿ ਕਿਤੇ ਨਾ ਕਿਤੇ ਦਰਖਾਸਤਾਂ ਬਣ ਹੋਣਗੀਆਂ, ਪਰ ਆਰਡਰ ਆਏ ਨੇ ਅਨਨੋਨ ਲੋਕਾਂ ਤੇ ਮੁਕੱਦਮਾ ਦਰਜ ਕਰਨ ਦੇ।
ਮੈਂ ਕਹਿੰਦਾ ਉਹ ਆਪਣੇ ਆਪ ਆਇਆ। ਚੋਰ ਕਦੀ ਆਪਣੇ ਆਪ ਆਇਆ ਥਾਣੇ? ਚੋਰ ਕਦੀ ਆਪਣੇ ਆਪ ਆਇਆ ਥਾਣੇ? ਇਹਨੂੰ ਮੈਂ ਭਰਾ ਨੂੰ ਧੱਕੇ ਮਾਰੇ ਆ, ਧੱਕੇ ਮਾਰ ਕੇ ਉਹਨੂੰ ਥੱਪੜ ਮਾਰਿਆ, ਇੱਧਰੋਂ ਬਾਬਾ ਮਾਰ
ਹੁਣ ਜੇਕਰ ਐਸਐਚਓ ਦਾ ਦਾਅਵਾ ਸਹੀ ਹੈ ਤਾਂ ਫਿਰ ਕੀ ਸਿਆਸੀ ਪ੍ਰੈਸ਼ਰ ਦੇ ਵਿੱਚ ਇਨਸਾਫ ਇਸ ਤਰੀਕੇ ਦੇ ਨਾਲ ਲੁੱਟਿਆ ਜਾਂਦਾ ਹੈ? ਹੁਣ ਐਸਐਚਓ ਸਹੀ ਨੇ ਜਾਂ ਫਿਰ ਨੇਤਾ ਜੀ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਇਹ ਕਾਰਵਾਈ ਪੁਲਿਸ ਦੇ ਅਕਸ ਤੇ ਸਵਾਲ ਖੜਾ ਕਰ ਰਹੀ ਹੈ। ਇਸ ਲਈ ਇਸ ਮਸਲੇ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਜ਼ਰੂਰੀ ਹੈ ਕਿ ਆਖਰਕਾਰ ਚੋਰੀ ਕੀਤੀ ਤੇ ਕਿਸ ਨੇ ਕੀਤੀ, ਨਹੀਂ ਤੇ ਪੁਲਿਸ ਦੇ ਉੱਤੇ ਵੀ ਲੋਕਾਂ ਦਾ ਭਰੋਸਾ ਉੱਠ ਜਾਏਗਾ, ਕਿਉਂਕਿ ਚੋਰੀ ਤਾਂ ਹੋਈ ਹੈ, ਹੁਣ ਜ਼ਿੰਮੇਵਾਰ ਕੌਣ ਹੈ ਕੌਣ ਨਹੀਂ, ਇਹ ਤਾਂ ਪੜਤਾਲ ਦੱਸੇਗੀ। ਪਰ ਜੇਕਰ ਮੁਕੱਦਮੇ ਅਨਨੋਨ ਲੋਕਾਂ ਦੇ ਖਿਲਾਫ ਦਰਜ ਹੋਣਗੇ ਤੇ ਪੜਤਾਲ ਕਿਹੋ ਜਿਹੀ ਹੋਏਗੀ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। Bureau report, DAINIKMAIL PUNJABI TV, Jalandhar.